ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਅੱਜ ਆਪਾਂ ਸਿੱਖਾਂਗੇ ਕਿ ਪਰਮੇਸ਼ਵਰ ਸਾਨੂੰ ਦਾ ਹਰ ਮੁਸ਼ਕਲ ਦੇ ਵਿੱਚੋਂ ਬਚਾਉਣ ਦੀ ਸਾਮਰਥ ਰੱਖਦਾ ਵਾ। ਸਾਡਾ ਪਰਮੇਸ਼ਵਰ ਹਰ ਬਿਪਤਾ ਤੋਂ ਸਾਨੂੰ ਬਚਾਉਂਦਾ ਵਾ, ਹੈ ਨਾ। ਬਿਪਤਾ ਤੋਂ ਅਸੀਂ ਕਿਸ ਤਰ੍ਹਾਂ ਬਚ ਸਕਦੇ ਹਾਂ, ਇਸ ਬਾਰੇ ਆਪਾਂ pastor Deol ਜੀ ਕੋਲੋਂ ਸਿੱਖਾਂਗੇ। ਆਓ ਪਹਿਲੇ ਆਪਾਂ ਇਸ ਵੀਡੀਓ ਨੂੰ ਦੇਖੀਏ ਤੇ ਮੇਰੇ ਚੈਨਲ ਤੇ ਨਏ ਹੋ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਆਓ ਇਸ ਵੀਡੀਓ ਨੂੰ ਦੇਖੀਏ। Hallelujah, amen.
ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਸਾਡਾ ਪਰਮੇਸ਼ਵਰ ਹਰ ਬਿਪਤਾ ਵਿੱਚੋਂ ਬਚਾਉਣ ਦੇ ਲਈ ਸਾਮਰਥੀ ਪਰਮੇਸ਼ਵਰ ਹੈ।
Yes, ਆਮੇਨ, ਹਾਲੇਲੂਇਆ। ਸਾਨੂੰ ਹਰ ਬਿਪਤਾ ਤੋਂ ਬਚਾਉਣ ਦੀ ਸਾਮਰਥ ਰੱਖਦਾ।
ਹਾਲੇਲੂਇਆ।
ਹਾਲੇਲੂਇਆ।
ਸਾਡਾ ਪਰਮੇਸ਼ਵਰ ਹਰ ਬਿਪਤਾ ਦੇ ਵਿੱਚੋਂ ਬਚਾਉਣ ਦੇ ਲਈ ਸਾਮਰਥੀ ਪਰਮੇਸ਼ਵਰ।
ਯੈਸ, ਆਮੇਨ, ਹਾਲੇਲੂਇਆ।
ਕੋਈ ਇਹੋ ਜਿਹੀ ਬਿਪਤਾ ਨਹੀਂ ਆ ਜਿੱਥੇ ਪ੍ਰਭੂ ਕਹਿਣ ਨਹੀਂ, ਇਹ ਬਿਪਤਾ ਤਾਂ ਬਹੁਤ ਵੱਡੀ ਆ, ਇੱਥੇ ਮੈਂ ਕੁਛ ਨਹੀਂ ਕਰ ਸਕਦਾ।
ਸੱਚਮੁੱਚ ਕੋਈ ਵੀ ਚੀਜ਼ ਵੱਡੀ ਨਹੀਂ, ਸਹੀ ਗੱਲ ਹੈ, ਸੱਚਮੁੱਚ ਪਰਮੇਸ਼ਰ ਹੀ ਵੱਡਾ ਹੈ।
ਇੱਕ ਸਰਵ ਸ਼ਕਤੀਮਾਨ ਪਰਮੇਸ਼ਵਰ ਆ ਜਿਹਦੇ ਅੱਗੇ ਕੋਈ ਵੀ ਚੀਜ਼ ਵੱਡੀ ਨਹੀਂ ਆ, ਸਿਰਫ ਉਹੀ ਵੱਡਾ ਪਰਮੇਸ਼ਵਰ ਆ।
ਹਾਲੇਲੂਇਆ, ਆਮੇਨ। ਯੈਸ, ਆਮੇਨ,
ਹਾਲੇਲੂਇਆ। ਔਰ ਅਸੀਂ ਉਸੇ ਹੀ ਪਰਮੇਸ਼ਵਰ ਦੇ ਬੇਟੇ ਬੇਟੀਆਂ ਆ।
ਆਮੇਨ।
ਹਾਲੇਲੂਇਆ।
ਯੈਸ, ਉਹੀ ਪਰਮੇਸ਼ਰ ਹੈ ਸਾਡਾ ਜਿਉਂਦਾ।
ਅਸੀਂ ਉਸੇ ਹੀ ਪਰਮੇਸ਼ਵਰ ਦੀ ਸੰਤਾਨ ਆ, ਉਸੇ ਦੇ ਹੱਥਾਂ ਦੀ ਰਚਨਾ ਆ, ਉਸੇ ਦੇ ਹੀ ਅਸੀਂ ਚੇਲੇ ਆ ਤੇ ਉਹੀ ਸਾਡਾ ਪਰਮੇਸ਼ਵਰ ਆ। ਹਾਲੇਲੂਇਆ। ਸੋ ਆਓ ਆਪਾਂ ਦੇਖਦੇ ਹਾਂ ਓਲਡ ਟੈਸਟਾਮੈਂਟ ਦੇ ਵਿੱਚ ਬੁੱਕ ਆਫ ਸਾਮ, ਜ਼ਬੂਰਾਂ ਦੀ ਕਿਤਾਬ, ਪੁਰਾਣੇ ਨੇਮ ਦੇ ਵਿੱਚ, ਉਹਦਾ ਤਿੰਨ ਨੰਬਰ ਅਧਿਆਏ, ਉਹਦੀ ਇੱਕ ਤੋਂ ਤਿੰਨ ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ ਆ, ਹੇ ਯਹੋਵਾ, ਮੇਰੇ ਵਿਰੋਧੀ ਕਿੰਨੇ ਹੀ ਵੱਧ ਗਏ ਹਨ, ਮੇਰੇ ਵਿਰੁੱਧ ਬਹੁਤ ਉੱਠ ਖੜੋਤੇ ਹਨ।
ਯੈਸ, ਯੈਸ ਪਿਤਾ, ਹਾਲੇਲੂਇਆ।
ਬਾਹਲੇ ਮੇਰੀ ਜਾਨ ਦੇ ਲਈ ਆਖਦੇ ਹਨ ਭਈ ਪਰਮੇਸ਼ਵਰ ਵੱਲੋਂ ਉਹਦਾ ਬਚਾਓ ਹੈ ਨਹੀਂ।
ਯੈਸ ਖੁਦਾ, ਸੱਚਮੁੱਚ ਤੂੰ ਹੀ ਉਠਾਉਣ ਵਾਲਾ ਹੈ।
ਸਲਾ। ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ ਹੈ, ਮੇਰੀ ਮਹਿਮਾ ਅਤੇ ਮੇਰੇ ਸਿਰ ਦਾ ਉਠਾਉਣ ਵਾਲਾ ਹੈ।
ਸੱਚਮੁੱਚ ਅੱਜ ਦਾ ਵਚਨ ਮੇਰੇ ਲਈ ਹੈ, ਮੇਰੀ ਮੇਰੀ ਫੈਮਿਲੀ ਦੇ ਲਈ। ਹਾਲੇਲੂਇਆ,
ਹਾਲੇਲੂਇਆ। ਇੱਥੇ ਵਚਨ ਦੇ ਵਿੱਚ ਕਿੰਗ ਡੇਵਿਡ, ਰਾਜਾ ਦਾਊਦ ਕਹਿ ਰਿਹਾ, ਕਹਿੰਦਾ ਹੇ ਪਰਮੇਸ਼ਵਰ, ਮੇਰੇ ਵਿਰੋਧੀ ਕਿੰਨੇ ਹੀ ਵੱਧ ਗਏ ਆ।
ਹਾਲੇਲੂਇਆ,
ਜਦੋਂ ਆਪਾਂ ਰਾਜੇ ਦਾਊਦ ਦੀ ਸਟੋਰੀ ਪਵਿੱਤਰ ਬਾਈਬਲ ਦੇ ਵਿੱਚ ਦੇਖਦੇ ਆ ਤੇ ਆਪਾਂ ਦੇਖਦੇ ਆ ਕਿ ਜਿਹੜਾ ਸ਼ਾਉਲ ਆ, ਉਹ ਦਾਊਦ ਨੂੰ ਮਾਰਨ ਦੇ ਲਈ ਇੱਕ ਚੰਗੀ ਸੈਨਾ ਦੀ ਟੁਕੜੀ ਲੈ ਕੇ ਭੱਜਾ ਫਿਰਦਾ ਆ ਕਿ ਉਹ ਦਾਊਦ ਨੂੰ ਘੇਰ ਕੇ ਮਾਰ ਦੇਵੇ।
ਹਾਲੇਲੂਇਆ, ਹਾਲੇਲੂਇਆ। ਯੈਸ, ਆਮੇਨ, ਹਾਲੇਲੂਇਆ।
ਔਰ ਇੱਥੇ ਜਿਹੜਾ ਰਾਜਾ ਦਾਊਦ ਆ, ਉਹ ਵੀ ਪਰਮੇਸ਼ਵਰ ਦਾ most favourite person ਆ।
Yes, amen, hallelujah.
ਰਾਜਾ ਦਾਊਦ ਉਹ ਇਨਸਾਨ ਆ ਜਿਹੜਾ ਪਰਮੇਸ਼ਵਰ ਨਾਲ ਬਹੁਤ ਪਿਆਰ ਕਰਦਾ ਤੇ ਪਰਮੇਸ਼ਵਰ ਦੇ ਮਨ ਦੇ ਸਭ ਤੋਂ ਵੱਧ ਨੇੜੇ ਰਹਿਣ ਵਾਲਾ ਇਨਸਾਨ ਆ। ਤੇ ਉਹ ਆਪਣਾ ਦੁੱਖ ਸੁੱਖ ਪਰਮੇਸ਼ਵਰ ਦੇ ਨਾਲ ਇਦਾਂ ਹੀ ਕਰਦਾ ਆ ਜਿੱਦਾਂ ਰੂਬਰੂ ਗੱਲਾਂ ਕਰੀਦੀਆਂ ਆ।
Yes, ਆਮੀਨ, ਹਾਲੇਲੂਇਆ।
ਜਦੋਂ ਤੁਸੀਂ ਜ਼ਬੂਰ ਪੜ੍ਹਦੇ ਆ ਤਾਂ ਤੁਹਾਨੂੰ ਪ੍ਰਾਰਥਨਾ ਕਰਨੀ ਆ ਜਾਂਦੀ ਆ।
Yes, ਆਮੇਨ,
ਅਗਰ ਕਿਸੇ ਨੂੰ ਪ੍ਰਾਰਥਨਾ ਕਰਨੀ ਨਹੀਂ ਆਉਂਦੀ ਤਾਂ ਜ਼ਬੂਰਾਂ ਦੀ ਪੋਥੀ ਪੜ੍ਹਨਾ ਸ਼ੁਰੂ ਕਰੇ।
ਹਾਲੇਲੂਇਆ। ਯੈਸ ਆਮੀਨ।
ਬੁੱਕ ਆਫ ਸਾਮ ਜਿਹੜੀ ਆ, ਉਹ ਤੁਹਾਨੂੰ ਪ੍ਰੇਅਰ ਕਰਨਾ ਸਿਖਾਉਂਦੀ ਆ।
ਹਾਲੇਲੂਇਆ।
ਤਾਂ ਜਦੋਂ ਆਪਾਂ ਜ਼ਬੂਰ ਪੜ੍ਹਦੇ ਆ ਤਾਂ ਉੱਥੇ ਦੇਖਦੇ ਆ ਕਿ ਰਾਜਾ ਦਾਊਦ ਆਪਣੇ ਦਿਲ ਦੀਆਂ ਗੱਲਾਂ ਕਿੰਨੀ ਗੰਭੀਰਤਾ ਦੇ ਨਾਲ ਪਰਮੇਸ਼ਵਰ ਜੀ ਦੇ ਨਾਲ ਕਰਦਾ ਆ, ਕਿੰਨੀ ਸੰਜੀਦਗੀ ਦੇ ਨਾਲ ਕਰਦਾ, ਕਿੰਨੇ ਪ੍ਰੇਮ ਨਾਲ ਕਰਦਾ, ਕਿੰਨੀ ਇੱਜ਼ਤ ਦਿੰਦਾ, ਕਿੰਨਾ ਵੱਡਾ ਭਰੋਸਾ ਉਹ ਪਰਮੇਸ਼ਵਰ ਦੇ ਉੱਤੇ ਰੱਖਦਾ ਆ।
ਯੈਸ ਪਿਤਾ। ਧੰਨਵਾਦ ਪਿਤਾ, ਇਸ ਵਚਨ ਰਾਹੀਂ ਮੇਰੇ ਨਾਲ ਗੱਲ ਕਰਨ ਲਈ। ਅੱਜ ਦਾ ਵਚਨ ਸੱਚਮੁੱਚ ਮੇਰੇ ਲਈ ਹੈ। ਮੈਂ ਹੁਣੇ ਦੁਆ ਇਸ ਚੀਜ਼ ਲਈ ਕੀਤੀ। ਖੁਦਾ ਤੇਰਾ ਧੰਨਵਾਦ।
ਹਰ ਦਿਲ ਦੀ ਗੱਲ ਉਹ ਪਰਮੇਸ਼ਵਰ ਦੇ ਨਾਲ ਕਰਦਾ ਆ।
ਯੈਸ ਖੁਦਾ।
ਔਰ ਜਦੋਂ ਹੁਣ ਉਹਨੂੰ ਪਤਾ ਆ ਕਿ ਉਹਦੇ ਮਾਰਨੇ ਨੂੰ ਭੱਜੇ ਫਿਰਦੇ ਆ, ਤਾਂ ਉਹ ਇਸ ਚੀਜ਼ ਨੂੰ ਵੀ ਸਭ ਤੋਂ ਪਹਿਲਾਂ ਪਰਮੇਸ਼ਵਰ ਦੇ ਅੱਗੇ ਲੈ ਕੇ ਗਿਆ ਆ ਔਰ ਗੱਲ ਕਰ ਰਿਹਾ, ਕਹਿੰਦਾ, ਹੇ ਯਹੋਵਾ, ਮੇਰੇ ਵਿਰੋਧੀ ਕਿੰਨੇ ਹੀ ਵੱਧ ਗਏ ਹਨ, ਮੇਰੇ ਵਿਰੁੱਧ ਬਹੁਤ ਉੱਠ ਖੜੋਤੇ ਹਨ।
ਯੈਸ ਪਿਤਾ। ਖੁਦਾ ਤੂੰ ਜਾਣਦਾ ਹੈ, ਹਰ ਟਾਈਮ ਤੂੰ ਮੇਰੇ ਨਾਲ ਹੈ ਪਿਤਾ, ਇਸ ਚੀਜ਼ ਚੋਂ ਬਾਹਰ ਕੱਢ ਖੁਦਾ। ਯੈਸ ਪਿਤਾ। ਯੈਸ ਪਿਤਾ ਪਰਮੇਸ਼ਵਰ, ਆਮੀਨ। ਯੈਸ ਖੁਦਾ।
ਬਾਹਲੇ ਮੇਰੀ ਜਾਨ ਲਈ ਆਖਦੇ ਵੀ ਪਰਮੇਸ਼ਵਰ ਵੱਲੋਂ ਉਹਦਾ ਬਚਾਓ ਹੈ ਨਹੀਂ।
ਯੈਸ ਪਿਤਾ।
ਕਹਿੰਦਾ ਬਾਹਲੇ ਉਹਦੇ ਉਹਨਾਂ ਚੋਂ ਇਹੀ ਕਹਿੰਦੇ ਆ ਵੀ ਪਰਮੇਸ਼ਵਰ ਵੱਲੋਂ ਇਹਦੀ ਜਾਨ ਦਾ ਕੋਈ ਬਚਾਓ ਹੈ ਨਹੀਂਗਾ, ਇਹਨੂੰ ਅਸੀਂ ਮਾਰ ਸਿੱਟਣਾ ਆ, ਇਹਨੂੰ ਅਸੀਂ ਘੇਰ ਲੈਣਾ ਆ।
ਯਹੋਵਾ ਪਰਮੇਸ਼ਵਰ ਹੈ ਮੇਰਾ ਬਚਾਉਣ ਵਾਲਾ।
ਕਹਿੰਦਾ ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ। ਕਹਿੰਦਾ ਮੇਰਾ ਬਚਾਉਣ ਵਾਲਾ ਤੂੰ ਆ, ਮੇਰੀ ਮਹਿਮਾ ਤੇ ਮੇਰੇ ਸਿਰ ਦਾ ਉਠਾਉਣ ਵਾਲਾ
ਹੇ ਯਹੋਵਾ, ਤੂੰ ਮੇਰੇ ਆਲੇ ਦੁਆਲੇ ਹੈ।
ਯਹੋਵਾ ਪਰਮੇਸ਼ਵਰ ਹੈ। ਰਾਜਾ ਦਾਊਦ ਕਹਿੰਦਾ ਆ, ਕਹਿੰਦਾ ਉਹਨਾਂ ਨੂੰ ਇਹ ਭੁਲੇਖਾ ਆ ਕਿ ਉਹਨਾਂ ਨੇ ਮੈਨੂੰ ਮਾਰ ਸਿੱਟਣਾ ਆ, ਉਹਨਾਂ ਨੂੰ ਲੱਗਦਾ ਕਿ ਖਰਿਆ ਮੈਨੂੰ ਬਚਾਉਣ ਵਾਲਾ ਕੋਈ ਨਹੀਂ ਆ, ਸ਼ਾਇਦ ਮੇਰੇ ਪਰਮੇਸ਼ਵਰ ਨੇ ਵੀ ਮੈਨੂੰ ਛੱਡ ਦਿੱਤਾ ਆ ਤੇ ਸ਼ਾਇਦ ਮੇਰੇ ਵੈਰੀ ਜਿਹੜੇ ਆ ਉਹ ਫਤਿਹਮੰਦ ਹੋ ਜਾਣਗੇ। ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ ਆ। ਢਾਲ ਕੀ ਚੀਜ਼ ਹੁੰਦੀ ਆ? ਜਦੋਂ ਕੋਈ ਜੰਗ ਦੇ ਮੈਦਾਨ ਦੇ ਵਿੱਚ ਵਾਰ ਕਰਦਾ ਆ ਤਾਂ ਇੱਕ ਗੋਲ ਜਾਂ ਇੱਕ ਇਸ ਤਰੀਕੇ ਦੀ ਸ਼ੀਲਡ ਆ, ਪ੍ਰੋਟੈਕਸ਼ਨ ਸ਼ੀਲਡ ਆ, ਜਿਹੜੀ ਇੱਕ ਵੱਡੇ ਆਕਾਰ ਦੀ ਆ, ਉਹ ਵਾਰ ਤੋਂ ਬਚਾਉਣ ਦੇ ਲਈ ਸੈਨਿਕ ਅੱਗੇ ਕਰਦੇ ਆ।
ਹਾਲੇਲੂਇਆ। ਮੇਰੀ ਢਾਲ ਯਹੋਵਾ ਪਰਮੇਸ਼ਵਰ ਹੈ, ਜਿਹੜੀ ਹਰ ਵਾਰ ਤੋਂ ਮੈਨੂੰ ਬਚਾਉਂਦੀ ਹੈ। ਯੈਸ ਆਮੀਨ।
ਤੇ ਉਹਦੇ ਨਾਲ ਜਿਹਦੇ ਕੋਲੇ ਢਾਲ ਹੁੰਦੀ ਆ, ਤਲਵਾਰ ਜਿਹੜੀ ਆ ਉਸ ਬੰਦੇ ਦੇ ਨਹੀਂ ਵੱਜਦੀ।
ਯੈਸ ਖੁਦਾਵੰਦ। ਉਹ ਉਠਾਉਣ ਵਾਲਾ ਹੈ।
ਤਾਂ ਕਹਿੰਦਾ ਮੇਰੀ ਢਾਲ ਯਹੋਵਾ ਪਰਮੇਸ਼ਵਰ ਆ,
ਯੈਸ ਖੁਦਾਵੰਦ। ਹਾਲੇਲੂਇਆ।
ਜਿਹੜੀ ਹਰ ਵਾਰ ਤੋਂ ਮੈਨੂੰ ਬਚਾਉਂਦੀ ਆ। ਕਹਿੰਦਾ ਤੂੰ ਹੀ ਮੇਰੀ ਮਹਿਮਾ ਵਧਾਉਣ ਵਾਲਾ ਪਰਮੇਸ਼ਵਰ ਆ ਤੇ ਤੂੰ ਹੀ ਮੇਰੇ ਸਿਰ ਨੂੰ ਉਠਾਉਣ ਵਾਲਾ ਪਰਮੇਸ਼ਵਰ ਆ।
ਹੇ ਪਿਤਾ ਪਰਮੇਸ਼ਵਰ।
ਤੈਂ ਹੀ ਮੈਨੂੰ ਰਾਜਗੱਦੀ ਦਿੱਤੀ ਆ, ਤੂੰ ਹੀ ਮੈਨੂੰ ਮੇਰੇ ਵਿਰੋਧੀਆਂ ਤੋਂ ਉੱਚਿਆਂ ਚੱਕਿਆ ਆ।
ਹਾਲੇਲੂਇਆ।
ਹਾਲੇਲੂਇਆ।
ਯੈਸ ਖੁਦਾਵੰਦ।
ਅੱਜ ਵੀ ਬਹੁਤ ਸਾਰੇ ਲੋਕ ਸੋਚਦੇ ਆ ਕਿ ਕ੍ਰਿਸਚਨ ਲੋਕ ਜਿਹੜੇ ਆ ਥੋੜੇ ਆ, ਅਸੀਂ ਤੇ ਇਹਨਾਂ ਨੂੰ ਦਬਾ ਹੀ ਲੈਣਾ, ਤੇ ਮੁੱਠੀ ਭਾਰੇ ਆ, ਅਸੀਂ ਤੇ ਇਹਨਾਂ ਨੂੰ ਕੁਚਲ ਕੁਚਲ ਸਿੱਟਣਾ, ਰੌਲਾ ਰੱਪਾ ਪਾ ਕੇ ਇਹਨਾਂ ਨੂੰ ਅਸੀਂ ਅੰਦਰਾਂ ਚ ਵਾੜ ਦੇਣਾ।
ਯੈਸ ਪਿਤਾ। ਆਮੀਨ। ਹਾਲੇਲੂਇਆ।
ਉਹਨਾਂ ਨੂੰ ਏਦਾਂ ਜਾਪਦਾ ਆ।
ਯੈਸ ਆਮੀਨ।
ਪਰ ਅੱਜ ਵੀ ਜਿਹੜਾ ਦਾਊਦ ਦਾ ਪਰਮੇਸ਼ਵਰ ਆ, ਉਹੀ ਪਰਮੇਸ਼ਵਰ ਸਾਡੀ ਢਾਲ ਆ, ਸਾਡੇ ਸਿਰ ਦਾ ਉਠਾਉਣ ਵਾਲਾ ਤੇ ਸਾਡੀ ਪੱਤ ਰੱਖਣ ਵਾਲਾ ਤੇ ਮਹਿਮਾ ਨੂੰ ਵਧਾਉਣ ਵਾਲਾ ਪਰਮੇਸ਼ਵਰ ਆ।
ਉੱਚਾ ਕਰਾਂਗੇ। ਯੈਸ ਆਮੀਨ। ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ।
ਇਕਾਨਵੇਂ ਜ਼ਬੂਰ ਦੇ ਵਿੱਚ ਲਿਖਿਆ ਆ, ਕਹਿੰਦਾ ਮੈਂ ਤੈਨੂੰ ਉੱਚਾ ਕਰਾਂਗਾ। ਪਰਮੇਸ਼ਵਰ ਆਪਣੇ ਪ੍ਰੇਮੀ ਇਨਸਾਨ ਨੂੰ ਕਹਿ ਰਿਹਾ, ਮੈਂ ਤੈਨੂੰ ਉੱਚਾ ਕਰਾਂਗਾ।
ਆਮੀਨ, ਹਾਲੇਲੂਇਆ।
ਕਹਿੰਦਾ ਦੁੱਖ ਵਿੱਚ ਮੈਂ ਤੇਰੇ ਅੰਗ ਸੰਗ ਹੋਵਾਂਗਾ।
ਆਮੀਨ, ਹਾਲੇਲੂਇਆ। ਧੰਨਵਾਦ ਪਿਤਾ, ਤੂੰ ਮੈਨੂੰ ਜਲਦੀ ਹੀ ਉੱਤਰ ਦੇਵੇਂਗਾ।
ਹਾਲੇਲੂਇਆ। ਕਹਿੰਦਾ ਤੂੰ ਮੈਨੂੰ ਪੁਕਾਰੇਂਗਾ ਤੇ ਮੈਂ ਤੈਨੂੰ ਉੱਤਰ ਦਿਆਂਗਾ। ਜਿਨ੍ਹਾਂ ਦੇ ਉੱਤਰ ਨਹੀਂ ਨਾ ਆ ਰਹੇ, ਉਹ ਪੁਕਾਰ ਵੀ ਨਹੀਂ ਰਹੇ, ਤੇ ਜਿਹੜੇ ਪੁਕਾਰਦੇ ਆ ਨਾ, ਉਹਨਾਂ ਨੂੰ ਉੱਤਰ ਜ਼ਰੂਰ ਆਉਂਦਾ ਆ।
ਇਸਕੋ ਦਿਆ।
ਹਾਲੇਲੂਇਆ। ਇਸ ਲਈ ਕਿਸੇ ਤਰ੍ਹਾਂ ਦਾ ਡਰ ਰੱਖਣ ਦੀ ਜ਼ਰੂਰਤ ਨਹੀਂ ਹੈ, ਕਿਸੇ ਤਰ੍ਹਾਂ ਦੀ ਘਬਰਾਹਟ ਰੱਖਣ ਦੀ ਜ਼ਰੂਰਤ ਨਹੀਂ ਆ, ਕਿਉਂਕਿ ਤੁਹਾਡਾ ਪਰਮੇਸ਼ਵਰ ਬਹੁਤ ਮਹਾਨ ਪਰਮੇਸ਼ਵਰ ਆ।
ਆਮੀਨ, ਹਾਲੇਲੂਇਆ। ਯੈਸ ਪਿਤਾ।
ਤੁਸੀਂ ਉਸ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠੇ ਆ, ਉਸ ਪਰਮੇਸ਼ਵਰ ਦੇ ਤੁਸੀਂ ਧੀਆਂ ਪੁੱਤਰ ਆ, ਜਿਹਦਾ ਹੁਕਮ ਅਸਮਾਨਾਂ ਦੀਆਂ ਸ਼ਕਤੀਆਂ ਵੀ ਮੰਨਦੀਆਂ ਆ।
ਯੈਸ ਪਿਤਾ। ਆਮੀਨ, ਹਾਲੇਲੂਇਆ,
ਹਾਲੇਲੂਇਆ। ਜਿਹਦਾ ਹੁਕਮ ਸਮੁੰਦਰ ਦੇ ਪਾਣੀ ਵੀ ਮੰਨਦੇ ਆ, ਜਿਹਦੇ ਹੁਕਮ ਦੇ ਨਾਲ, ਜਿਹਦੇ ਸ਼ਬਦ ਦੇ ਨਾਲ ਸਾਰੀ ਕਾਇਨਾਤ ਚੱਲ ਰਹੀ ਆ, ਜਿਉਂਦੀ ਜਾਨ ਆ, ਅਸੀਂ ਉਸੇ ਪਰਮੇਸ਼ਵਰ ਦੇ ਬੇਟੇ ਬੇਟੀਆਂ।
ਹਾਲੇਲੂਇਆ, ਹਾਲੇਲੂਇਆ। ਨਹੀਂ।
ਤੇ ਜੇ ਐਡੇ ਪਰਮੇਸ਼ਵਰ ਦੇ ਧੀਆਂ ਪੁੱਤਰ ਹੋ ਕੇ ਵੀ ਡਰਨਾ, ਤੇ ਫਿਰ ਐਡੇ ਪਰਮੇਸ਼ਵਰ ਨੂੰ ਮੰਨਣ ਦਾ ਕੀ ਫਾਇਦਾ? ਇਸ ਲਈ ਡਰਨਾ ਬੰਦ ਕਰੋ, ਪਰਮੇਸ਼ਵਰ ਨੂੰ ਮਹਿਮਾ ਦੇਣੀ ਸ਼ੁਰੂ ਕਰੋ।
ਯੈਸ, ਆਮੀਨ।
ਹਾਲੇਲੂਇਆ। ਕਦੀ ਕਿਸੇ ਨੇ ਸੁਣਿਆ ਵੀ ਜਿਹੜੇ ਅਸਮਾਨ ਦੇ ਵਿੱਚ ਤਾਰੇ ਆ, ਉਹ ਸੰਗਲਾਂ ਦੇ ਨਾਲ ਬੱਝੇ ਹੋਏ ਆ? ਕਿਸੇ ਵਿਗਿਆਨੀ ਨੇ ਅੱਜ ਤੱਕ ਦੱਸਿਆ ਕਿ ਉਹ ਜਿਹੜੇ ਤਾਰੇ ਆ, ਉਹ ਕਿਹੜੀ ਡੋਰ ਦੇ ਨਾਲ ਬੱਝੇ ਹੋਏ ਆ?
ਹਾਲੇਲੂਇਆ, ਹਾਲੇਲੂਇਆ,
ਉਹ ਪਰਮੇਸ਼ਵਰ ਦੇ ਹੁਕਮ ਦੀ ਡੋਰ ਦੇ ਨਾਲ ਬੱਝੇ ਹੋਏ ਆ।
ਹਾਲੇਲੂਇਆ,
ਦੇਖੋ ਕਿੰਨੇ ਕਿੰਨੇ ਭਾਰੇ ਗ੍ਰਹਿ ਆ, ਕਿੰਨੇ ਕਿੰਨੇ ਭਾਰੇ ਤਾਰੇ ਆ, ਸੂਰਜ, ਚੰਨ, ਹੋਰ ਕਿੰਨੇ ਤਾਰੇ ਆ।
ਹਾਲੇਲੂਇਆ,
ਵਚਨ 'ਚ ਲਿਖਿਆ ਉਹ ਹਰ ਤਾਰੇ ਨੂੰ ਨਾਮ ਲੈ ਕੇ ਬੁਲਾਉਂਦਾ ਆ। ਉਹਨੂੰ ਸਾਰੇ ਤਾਰਿਆਂ ਦੇ ਉਹਨੇ ਨਾਮ ਰੱਖੇ ਆ। ਉਹਨੇ ਹੁਕਮ ਦਿੱਤਾ, ਕਹਿੰਦਾ ਇੱਥੇ ਟਿਕੇ ਰਹਿਣਾ, ਤੇ ਉਹ ਟਿਕੇ ਹੋਏ ਆ। ਪਰ ਇੱਕ ਸਮਾਂ ਠਹਿਰਾਇਆ, ਕਹਿੰਦਾ ਅਸਮਾਨ ਦੀਆਂ ਸ਼ਕਤੀਆਂ ਹਿਲਾਈਆਂ ਜਾਣਗੀਆਂ। ਜਿੱਦਣ ਉਹਨੇ ਹੁਕਮ ਦੇ ਦਿੱਤਾ ਨਾ, ਹਿੱਲ ਜਾਓ, ਮਨ ਮਰਜ਼ੀਆਂ ਕਰ ਲੋ, ਉਦਣ ਮਲੀਆ ਮੇਟ ਹੋ ਜਾਣਾ।
ਆਮੀਨ, ਹਾਲੇਲੂਇਆ। ਯੈਸ, ਆਮੀਨ, ਹਾਲੇਲੂਇਆ।
ਜਿਸ ਪਰਮੇਸ਼ਵਰ ਦੇ ਹੁਕਮ ਦੇ ਨਾਲ ਸਮੁੰਦਰ ਦੇ ਪਾਣੀ ਦੀਆਂ ਹੱਦਾਂ ਠਹਿਰੀਆਂ ਹੋਈਆਂ ਆ, ਉਹ ਇੱਕ ਦਾਇਰੇ ਦੇ ਵਿੱਚ ਬੱਝੀਆਂ ਹੋਈਆਂ ਆ, ਤੁਸੀਂ ਉਸੇ ਪਰਮੇਸ਼ਵਰ ਦੇ ਧੀਆਂ ਪੁੱਤਰ ਹੋ। ਹਾਲੇਲੂਇਆ। ਇਸ ਲਈ ਜੇਕਰ ਉਹ ਤਾਰੇ ਉਹਦਾ ਹੁਕਮ ਨਹੀਂ ਤੋੜਦੇ, ਤੇ ਸਾਨੂੰ ਵੀ ਉਹਦਾ ਹੁਕਮ ਨਹੀਂ ਤੋੜਨਾ ਚਾਹੀਦਾ।
ਯੈਸ, ਆਮੀਨ। ਨਹੀਂ ਹੋਣਗੇ।
ਹਾਲੇਲੂਇਆ।
ਹਾਲੇਲੂਇਆ,
ਸਾਨੂੰ ਵੀ ਆਪਣੇ ਪਰਮੇਸ਼ਵਰ ਦੇ ਹੁਕਮ ਦੇ ਅੰਦਰ ਰਹਿ ਕੇ ਪਰਮੇਸ਼ਵਰ ਦੇ ਉੱਤੇ ਈਮਾਨ ਰੱਖ ਕੇ ਚੱਲਣਾ ਚਾਹੀਦਾ। ਔਰ ਜਿਹੜੇ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਦੇ, ਵਚਨ ਦੇ ਵਿੱਚ ਲਿਖਿਆ, ਮਨੁੱਖਾਂ ਉੱਤੇ ਭਰੋਸਾ ਰੱਖਣ ਦੇ ਨਾਲੋਂ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਣਾ ਭਲਾ ਆ।
ਆਮੀਨ, ਹਾਲੇਲੂਇਆ।
ਕਹਿੰਦਾ ਜਿਹੜੇ ਯਹੋਵਾ ਦੇ ਉੱਤੇ ਭਰੋਸਾ ਰੱਖਦੇ, ਉਹ ਕਦੀ ਸ਼ਰਮਿੰਦੇ ਨਹੀਂ ਹੁੰਦੇ।
ਯੈਸ,
ਹਾਲੇਲੂਇਆ।
ਜ਼ਬੂਰਾਂ ਦੀ ਕਿਤਾਬ ਉਹਦਾ ਇਕਾਨਵੇਂ ਅਧਿਆਇ ਤੋਂ ਉਹਦੀ ਤਿੰਨ ਨੰਬਰ ਪੰਕਤੀ ਕਹਿੰਦਾ, ਉਹ ਤੈਨੂੰ ਫਾਂਦੀ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ।
Yes, ਆਮੀਨ।
hallelujah. ਫਾਂਦੀ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਭਾਵੇਂ ਤੁਹਾਡੇ ਵਿਰੁੱਧ ਜਿੱਡੇ ਮਰਜ਼ੀ ਵੱਡੇ ਜਾਲ ਵਿਛਾ ਦਿੱਤੇ ਜਾਣ, ਭਾਵੇਂ ਜਿੱਡੀਆਂ ਮਰਜ਼ੀ ਫਾਹੀਆਂ ਲਮਕਾ ਦਿੱਤੀਆਂ ਜਾਣ, ਵੈਰੀ ਵੱਲੋਂ ਜਿੰਨੀਆਂ ਮਰਜ਼ੀ ਪਲੈਨਿੰਗਸ ਬਣਾ ਲਈਆਂ ਜਾਣ, ਭਾਵੇਂ ਜਿੰਨੀਆਂ ਮਰਜ਼ੀ ਵੱਡੀਆਂ ਬਵਾ ਇਸ ਸੰਸਾਰ ਦੇ ਉੱਤੇ ਆ ਜਾਣ, ਪਰ ਜੇਕਰ ਤੁਸੀਂ ਸੱਚੇ ਦਿਲ ਦੇ ਨਾਲ ਪਰਮੇਸ਼ਵਰ ਨੂੰ ਮੰਨਦੇ ਆ, ਯਾਦ ਰੱਖਿਓ ਇੱਕ ਗੱਲ, ਸੱਚੇ ਦਿਲ ਦੇ ਨਾਲ ਅਗਰ ਤੁਸੀਂ ਪੂਰੇ ਦਿਲ ਦੇ ਨਾਲ ਪਰਮੇਸ਼ਵਰ ਨੂੰ ਮੰਨਦੇ ਆ ਤਾਂ ਕੋਈ ਵਬਾ ਤੁਹਾਡਾ ਕੁਛ ਨਹੀਂ ਵਿਗਾੜ ਸਕਦੀ, ਕੋਈ ਬਿਮਾਰੀ ਤੁਹਾਡੀ ਮੌਤ ਦਾ ਕਾਰਨ ਨਹੀਂ ਬਣ ਸਕਦੀ ਔਰ ਕੋਈ ਵੈਰੀ ਦਾ ਜਾਲ ਤੁਹਾਨੂੰ ਆਪਣੇ ਵਿੱਚ ਫਸਾ ਨਹੀਂ ਸਕਦਾ।
ਯੈਸ ਪਿਤਾ। ਹਾਲੇਲੂਇਆ। ਯੈਸ ਪਿਤਾ। ਯੈਸ ਖੁਦਾਵੰਦ। ਹਾਲੇਲੂਇਆ।
ਕਹਿੰਦਾ ਉਹ ਤੈਨੂੰ ਫਾਂਦੀ ਦੀ ਫਾਹੀ ਵਿੱਚੋਂ, ਜਿਹੜੀ ਵੈਰੀ ਨੇ ਤੁਹਾਨੂੰ ਫਸਾਉਣ ਦੇ ਲਈ ਫਾਹੀ ਤਿਆਰ ਕੀਤੀ ਆ, ਕਹਿੰਦਾ ਉਹ ਤੁਹਾਨੂੰ ਉਹਦੇ ਵਿੱਚੋਂ ਵੀ ਛੁਡਾਉਣ ਦੇ ਲਈ ਸਾਮਰਥੀ ਆ।
ਆਮੀਨ।
ਹਾਲੇਲੂਇਆ।
ਯੈਸ ਖੁਦਾਵੰਦ, ਆਮੀਨ।
ਉਹ ਬਿਮਾਰੀਆਂ ਤੋਂ ਵੀ ਤੁਹਾਨੂੰ ਆਜ਼ਾਦ ਕਰਨ ਦੇ ਲਈ ਸਾਮਰਥੀ, ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ।
ਹਾਲੇਲੂਇਆ।
ਡੈਡਲੀ ਡਿਸੀਜ਼ ਜਿਹਨੂੰ ਕਿਹਾ ਜਾਂਦਾ ਆ, ਜਿਹੜੀ ਬਿਮਾਰੀ ਨੂੰ ਡਾਕਟਰ ਲਾ ਇਲਾਜ ਕਹਿ ਦਿੰਦੇ ਕਹਿ ਦਿੰਦੇ ਇਸ ਬਿਮਾਰੀ ਨਾਲ ਬੰਦਾ ਬਚਦਾ ਨਹੀਂ ਆ, ਉਹ ਤੁਹਾਨੂੰ ਉਹਨਾਂ ਬਿਮਾਰੀਆਂ ਤੋਂ ਵੀ ਛੁਟਕਾਰਾ ਦੇਵੇਗਾ, ਕਿਉਂਕਿ ਉਹ ਬਿਮਾਰੀਆਂ ਤੋਂ ਵੱਡਾ ਪਰਮੇਸ਼ਵਰ ਆ।
ਹਾਲੇਲੂਇਆ। ਮੈਂ ਹਾਂ। ਯੈਸ ਖੁਦਾ।
ਹਾਲੇਲੂਇਆ। ਬਿਮਾਰੀ ਵੱਡੀ ਨਹੀਂ ਆ, ਤੁਹਾਡਾ ਪਰਮੇਸ਼ਵਰ ਵੱਡਾ ਆ।
ਯੈਸ ਪਿਤਾ।
ਹਾਲੇਲੂਇਆ। ਯਿਸੂ ਮਸੀਹ ਜੀ ਨੇ ਕਿਹਾ, ਰਾਹ, ਸੱਚਾਈ ਤੇ ਜੀਵਨ ਮੈਂ ਆ।
ਯੈਸ ਖੁਦਾਵੰਦ। ਦਿੱਤਾ ਜਾਵੇਗਾ।
ਸੋ ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਮਰਦੇ ਹੀ ਜਾ ਰਹੇ ਆ, ਤਦ ਵੀ ਕਹੋ ਕਿ ਪ੍ਰਭੂ ਜੀ, ਤੁਸੀਂ ਕਿਹਾ ਜੀਵਨ ਮੈਂ ਆ, ਹੁਣ ਜੀਵਨ ਬਣ ਕੇ ਮੇਰੇ ਅੰਦਰ ਆ ਜਾਓ।
ਹਾਲੇਲੂਇਆ। ਯੈਸ ਪਿਤਾ, ਤੁਸੀਂ ਕਿਹਾ ਮੈਂ ਰਾਹ ਹਾਂ, ਸੱਚ ਮੈਂ।
ਮੈਂ ਮੌਤ ਦੇ ਡੰਗ ਦਾ ਸ਼ਿਕਾਰ ਨਹੀਂ ਹੋਣਾ ਚਾਹੁੰਦਾ, ਪਰ ਮੈਂ ਸਦੀਪਕ ਜੀਵਨ ਲੈਣਾ ਚਾਹੁੰਦਾ, ਸਗੋਂ ਇਸ ਧਰਤੀ ਤੇ ਵੀ ਲੰਮਾ ਜੀਵਨ ਜੀਣਾ ਚਾਹੁੰਦਾ ਹਾਂ।
ਯੈਸ ਖੁਦਾਵੰਦ। ਯੈਸ ਪਿਤਾ।
ਤੁਹਾਡੇ ਲਈ ਇਦਾਂ ਹੀ ਹੋ ਜਾਣਾ। ਕਹਿੰਦਾ ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਜਿੱਥੇ ਰਸਤਾ ਨਜ਼ਰ ਨਹੀਂ ਆਉਂਦਾ, ਉੱਥੇ ਕਹੋ, ਪ੍ਰਭੂ ਯਿਸੂ ਜੀ, ਤੁਸੀਂ ਕਿਹਾ ਮੈਂ ਰਾਹ ਆ, ਤੇ ਹੁਣ ਮੈਨੂੰ ਰਸਤਾ ਬਣ ਕੇ ਨਜ਼ਰ ਆਓ, ਮੈਨੂੰ ਉਹ ਰਸਤਾ ਦੱਸੋ ਜਿਸ ਰਸਤੇ ਤੇ ਚੱਲ ਕੇ ਮੈਂ ਇਸ ਸਮੱਸਿਆ ਚੋਂ ਬਾਹਰ ਨਿਕਲਣਾ ਆ।
ਯੈਸ ਪਿਤਾ। ਯੈਸ ਪਿਤਾ ਪਰਮੇਸ਼ਰ।
ਉਹ ਖੁਦ ਹੀ ਰਸਤਾ ਬਣ ਕੇ ਤੁਹਾਡੇ ਅੱਗੇ ਪੇਸ਼ ਹੋਏਗਾ।
ਹਾਲੇਲੂਇਆ।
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 ਉਹਨੇ ਕਿਹਾ ਮੈਂ ਤੁਹਾਨੂੰ ਇਕੱਲਿਆਂ ਨਹੀਂ ਛੱਡੂੰਗਾ, ਮੈਂ ਤੁਹਾਨੂੰ ਅਨਾਥ ਨਹੀਂ ਛੱਡੂੰਗਾ। ਉਹ ਇੰਨਾ ਪ੍ਰੇਮ ਕਰਨ ਵਾਲਾ ਪ੍ਰੇਮੀ ਪਰਮੇਸ਼ਵਰ ਆ, ਇਸ ਲਈ ਘਬਰਾਇਆ ਨਾ ਕਰੋ। ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਉਦਾਸ ਨਾ ਹੋਇਆ ਕਰੋ।
ਯੈਸ ਪਿਤਾ।
ਜਦੋਂ ਤੁਸੀਂ ਉਦਾਸ ਹੁੰਨੇ ਆ, ਤੁਸੀਂ ਆਤਮਾ ਨੂੰ ਬੁਝਾ ਦਿੰਦੇ ਆ, ਤੁਸੀਂ ਪਰਮੇਸ਼ਵਰ ਦੇ ਆਤਮਾ ਨੂੰ ਨਿਰਾਸ਼ ਕਰਦੇ ਆ।
ਹਾਲੇਲੂਇਆ। ਯੈਸ ਆਮੀਨ।
ਜਿਹਦੇ ਕੰਮ ਤੁਸੀਂ ਹਰ ਰੋਜ਼ ਦੇਖਦੇ, ਜਿਹਦੀਆਂ ਗਵਾਹੀਆਂ ਤੁਸੀਂ ਹਰ ਰੋਜ਼ ਸੁਣਦੇ ਆ, ਜਿਹੜਾ ਹਰ ਰੋਜ਼ ਤੁਹਾਨੂੰ ਇੱਕ ਨਵਾਂ ਦਿਨ ਦਿੰਦਾ, ਜਿਹੜਾ ਹਰ ਰੋਜ਼ ਮੋਤੀਆਂ ਦੇ ਵਾਂਗ ਤੁਹਾਡੇ ਸਾਹਾਂ ਦੀ ਮਾਲਾ ਦੇ ਵਿੱਚ ਹੋਰ ਕਿੰਨੇ ਸਾਹ ਪਰੋ ਦਿੰਦਾ ਆ।
ਯੈਸ ਖੁਦਾਵੰਦ ਪਰਮੇਸ਼ਵਰ। ਹਾਲੇਲੂਇਆ।
ਜਦੋਂ ਤੁਸੀਂ ਉਹਦੇ ਉੱਤੇ ਈਮਾਨ ਨਹੀਂ ਨਾ ਕਰਦੇ, ਜਦੋਂ ਤੁਸੀਂ ਉਹਦੇ ਉੱਤੇ ਨਿਹਚਾ ਨਹੀਂ ਰੱਖਦੇ, ਸਾਰੇ ਚਿੰਨ੍ਹ ਚਮਤਕਾਰ ਦੇਖਦਿਆਂ ਹੋਇਆਂ, ਸਾਰੀਆਂ ਭਲਾਈਆਂ ਦਾ ਨਿੱਘ ਮਾਣਦਿਆਂ ਹੋਇਆਂ, ਜਦੋਂ ਤੁਸੀਂ ਉਹਦੇ ਉੱਤੇ ਵਿਸ਼ਵਾਸ ਨਹੀਂ ਕਰਦੇ, ਤਾਂ ਫਿਰ ਉਹਦਾ ਆਤਮਾ ਨਿਰਾਸ਼ ਹੋ ਜਾਂਦਾ।
ਯੈਸ ਪਿਤਾ। ਹਾਲੇਲੂਇਆ।
ਫਿਰ ਤੁਹਾਡੀਆਂ ਜਿਹੜੀਆਂ ਬਰਕਤਾਂ ਆ, ਉਹਨਾਂ ਦਾ ਬੂਹਾ ਜਿਹੜਾ ਆ ਉਹ ਬੰਦ ਹੋ ਜਾਂਦਾ ਆ।
ਯੈਸ, ਆਮੀਨ। ਹਾਲੇਲੂਇਆ।
ਤੇ ਜੇ ਤੁਸੀਂ ਚਾਹੁੰਦੇ ਆ ਸਾਰੀਆਂ ਚੀਜ਼ਾਂ ਕੰਟੀਨਿਊ ਚੱਲਣ ਤੁਹਾਡੀ ਲਾਈਫ ਦੇ ਵਿੱਚ, ਬਲੇਸਿੰਗਸ ਕੰਟੀਨਿਊ ਬਣੀਆਂ ਰਹਿਣ, ਹੀਲਿੰਗ ਜਿਹੜੀ ਆ ਉਹ ਤੁਹਾਡੇ ਜਿਸਮ ਦੇ ਵਿੱਚ ਠਹਿਰੀ ਰਵੇ, ਕੋਈ ਦੁਸ਼ਟ ਆਤਮਾ ਤੁਹਾਨੂੰ ਪਰੇਸ਼ਾਨ ਨਾ ਕਰੇ, ਬੱਚੇ ਆਗਿਆਕਾਰੀ ਦੇ ਵਿੱਚ ਚੱਲਣ, ਮਤਲਬ ਲਾਈਫ ਸਮੂਥ ਚੱਲੇ, ਤਾਂ ਫਿਰ ਤੁਸੀਂ ਵੀ ਪਰਮੇਸ਼ਵਰ ਦੇ ਵਿੱਚ ਸਮੂਥਲੀ ਚੱਲਣਾ ਸ਼ੁਰੂ ਕਰੋ।
ਯੈਸ ਪਿਤਾ। ਯੈਸ ਪਿਤਾ ਪਰਮੇਸ਼ਵਰ। ਹਾਲੇਲੂਇਆ।
ਹਾਲੇਲੂਇਆ। ਜ਼ਬੂਰ ਇਕਾਨਵੇਂ ਦੀ ਚਾਰ ਦੇ ਵਿੱਚ ਲਿਖਿਆ, ਕਹਿੰਦਾ ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ ਅਤੇ ਉਹਦੇ ਪਰਾਂ ਹੇਠ ਤੂੰ ਪਨਾਹ ਲਵੇਂਗਾ ਅਤੇ ਉਹਦੀ ਸੱਚਾਈ ਇੱਕ ਢਾਲ ਅਤੇ ਫਰੀ ਹੈ।
ਹਾਲੇਲੂਇਆ।
ਜਿੱਦਾਂ ਹੋ ਸਕਦਾ ਤੁਸੀਂ ਵੀਡੀਓਜ਼ ਦੇਖੀਆਂ ਹੋਣ ਸੋਸ਼ਲ ਮੀਡੀਆ ਤੇ, ਕਾਫੀ ਛੋਟੀਆਂ-ਛੋਟੀਆਂ ਇਦਾਂ ਦੀਆਂ ਵੀਡੀਓਜ਼ ਆ ਕਿ ਮੈਂ ਪਿੱਛੇ ਜਿਹੇ ਇੱਕ ਵੀਡੀਓ ਦੇਖੀ ਸੀ, ਇੱਕ ਸੱਪ ਆ ਤੇ ਉਹ ਚੂਚਿਆਂ ਨੂੰ ਖਾਣ ਦੀ ਕੋਸ਼ਿਸ਼ ਕਰਦਾ ਹੈ ਤੇ ਉੱਥੇ ਇੱਕ ਮੁਰਗੀ ਵੀ ਆ।
ਹਾਲੇਲੂਇਆ। ਯੈਸ ਪਿਤਾ ਪਰਮੇਸ਼ਵਰ। ਹਾਲੇਲੂਇਆ।
ਉਹਨਾਂ ਚੂਚਿਆਂ ਦੀ ਮਦਰ ਜਿਹੜੀ ਆ, ਉਹ ਮੁਰਗੀ ਆਪਣੇ ਚੂਚਿਆਂ ਨੂੰ ਪ੍ਰੋਟੈਕਟ ਕਰਦੀ ਆ ਉਸ ਸੱਪ ਤੋਂ ਤੇ ਆਪਣੇ ਖੰਭ ਖਿਲਾਰ ਖਿਲਾਰ ਕੇ ਉਹਨਾਂ ਨੂੰ ਆਪਣੇ ਖੰਭਾਂ ਦੇ ਵਿੱਚ ਲੈ ਲੈ ਕੇ ਉਹ ਉਸ ਏਰੀਏ ਚੋਂ ਜਿੱਥੇ ਸੱਪ ਆ, ਉੱਥੋਂ ਪੂਰੇ ਹੀ ਉਹਨੇ ਚੂਚੇ ਬਾਹਰ ਕੱਢ ਲਏ, ਇੱਕ ਵੀ ਚੂਚਾ ਉਹਨੇ ਮਰਨ ਨਹੀਂ ਦਿੱਤਾ।
ਯੈਸ ਪਿਤਾ ਪਰਮੇਸ਼ਵਰ। ਹਾਲੇਲੂਇਆ।
ਇਦਾਂ ਹੀ ਵਚਨ ਦੇ ਵਿੱਚ ਇਦਾਂ ਹੀ ਤਾਂ ਲਿਖਿਆ ਆ, ਕਹਿੰਦਾ ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ। ਜਦੋਂ ਕੋਈ ਵੀ ਵੈਰੀ ਦੀ ਸ਼ਕਤੀ ਤੁਹਾਡਾ ਨੁਕਸਾਨ ਕਰਨ ਦੇ ਲਈ ਸਿਰ ਚੁੱਕੇਗੀ, ਜਦੋਂ ਕੋਈ ਵੀ ਵੈਰੀ ਦੀ ਸ਼ਕਤੀ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਰੂਗੀ, ਚਾਹੇ ਉਹ ਕੋਈ ਬਿਮਾਰੀ ਆ, ਚਾਹੇ ਉਹ ਕਿਸੇ ਤਰ੍ਹਾਂ ਦਾ ਦੁਸ਼ਟ ਆਤਮਾ ਆ ਜਾਂ ਸੰਸਾਰ ਤੌਰ ਤੇ ਕੋਈ ਵੈਰੀ ਆ, ਕੋਈ ਵੀ ਨਾਸ਼ ਕਰਨ ਵਾਲੀ ਚੀਜ਼, ਤਾਂ ਕਹਿੰਦਾ ਪਰਮੇਸ਼ਵਰ ਤੈਨੂੰ ਆਪਣੇ ਖੰਭਾਂ ਦੇ ਹੇਠ ਢੱਕ ਲੂਗਾ, ਤੈਨੂੰ ਉਸ ਬਿਮਾਰੀ ਦਾ ਸ਼ਿਕਾਰ ਨਹੀਂ ਹੋਣ ਦਊਗਾ, ਤੈਨੂੰ ਉਸ ਵੈਰੀ ਦਾ ਸ਼ਿਕਾਰ ਨਹੀਂ ਬਣਨ ਦਊਗਾ, ਪਰ ਕੀ ਆ, ਤੈਨੂੰ ਢੱਕ ਲਵੇਗਾ ਤੇ ਉਹਦੇ ਪਰਾਂ ਹੇਠ ਤੂੰ ਪਨਾਹ ਲਵੇਂਗਾ।
ਯੈਸ, ਆਮੀਨ। ਹਾਲੇਲੂਇਆ। ਯੈਸ ਪਿਤਾ ਪਰਮੇਸ਼ਵਰ। ਹਾਲੇਲੂਇਆ। ਯੈਸ ਪਿਤਾ। ਨਹੀਂ ਹੋਵੇਗਾ।
ਤੇ ਜਿਹਦੇ ਜਿਹਦਾ ਪਨਾਹਗਾਹ ਹੀ ਉਹ ਬਣ ਗਿਆ, ਪਨਾਹ ਦੇਣ ਵਾਲਾ ਹੀ ਉਹ ਹੋ ਗਿਆ, ਜਿੰਨੇ ਪਰਮੇਸ਼ਵਰ ਦੇ ਖੰਭਾਂ ਹੇਠ ਪਨਾਹ ਲੈ ਲਈ ਤੇ ਉਹਦਾ ਕੌਣ ਨੁਕਸਾਨ ਕਰ ਸਕਦਾ?
ਯੈਸ। ਹਾਲੇਲੂਇਆ। ਸਹੀ ਗੱਲ ਆ।
ਉਹਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਪਰ ਬਹੁਤ ਸਾਰੇ ਲੋਕ ਆ ਜਿਹੜੇ ਨਾਮ ਤਾਂ ਪਰਮੇਸ਼ਵਰ ਦਾ ਲੈਂਦੇ ਆ, ਚਰਚ ਨੂੰ ਵੀ ਆਉਂਦੇ ਆ, ਪਰ ਨੁਕਸਾਨ ਤੇ ਨੁਕਸਾਨ ਹੋਈ ਜਾਂਦਾ ਆ।
ਹਾਲੇਲੂਇਆ। ਯੈਸ, ਆਮੀਨ। ਉਹਦੇ ਵੱਲ ਜਾਂਦੇ।
ਕਿਉਂ ਹੁੰਦਾ ਉਹਨਾਂ ਦੀ ਲਾਈਫ ਦੇ ਵਿੱਚ ਇਦਾਂ?
ਹਾਲੇਲੂਇਆ।
ਪ੍ਰਭੂ ਨੇ ਤਾਂ ਖੰਭ ਫੈਲਾਏ ਆ, ਉਹ ਉਹਦੇ ਖੰਭਾਂ ਹੇਠਾਂ ਵੜਦੇ ਹੀ ਨਹੀਂ।
ਯੈਸ ਖੁਦਾਵੰਦਾ।
ਉਹ ਕਹਿੰਦੇ ਅਸੀਂ ਆਪੇ ਹੀ ਜਿਹੜਾ ਆ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹਾਂ।
ਯੈਸ, ਆਮੀਨ।
ਵਚਨ 'ਚ ਲਿਖਿਆ, ਯਹੋਵਾ ਦਾ ਨਾਮ ਇੱਕ ਪੱਕਾ ਬੁਰਜ ਆ, ਧਰਮੀ ਭੱਜ ਕੇ ਉਹਦੇ ਵਿੱਚ ਵੜਦਾ ਤੇ ਬਚਾਇਆ ਜਾਂਦਾ ਹੈ।
ਯੈਸ ਪਿਤਾ। ਯੈਸ, ਆਮੀਨ, ਹਾਲੇਲੂਇਆ।
ਉਹ ਬੁਰਜ ਆ, ਅਸੀਂ ਭੱਜ ਕੇ ਉਹਦੇ ਵਿੱਚ ਵੜਨਾ ਆ।
ਯੈਸ, ਆਮੀਨ, ਹਾਲੇਲੂਇਆ। ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ।
ਉਹਨੇ ਖੰਭ ਖੋਲੇ ਆ, ਅਸੀਂ ਉਹਦੇ ਖੰਭਾਂ ਦੇ ਵਿੱਚ ਵੜਨਾ ਆ।
ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਸੱਚਮੁੱਚ ਸਾਡਾ ਜਿਉਂਦਾ ਤੇ ਸੱਚਾ ਪਰਮੇਸ਼ਵਰ ਇੱਕ ਬੁਰਜ ਆ।
ਅਸੀਂ ਪਨਾਹ ਲੈਣੀ ਆ, ਉਹ ਪਨਾਹ ਦੇਣ ਦੇ ਲਈ ਰੈਡੀ ਆ, ਪਰ ਕਈ ਉਹਦੇ ਖੰਭਾਂ ਦੇ ਵਿੱਚੋਂ ਦੀ ਲੰਘ ਜਾਂਦੇ, ਕਹਿੰਦੇ ਅਸੀਂ ਉਹਦੇ ਖੰਭਾਂ ਹੇਠ ਆਉਣਾ ਨਹੀਂ, ਫਿਰ ਨੁਕਸਾਨ ਵੀ ਉਹਨਾਂ ਦਾ ਹੀ ਹੁੰਦਾ ਆ।
ਸਾਨੂੰ ਦੌੜ ਕੇ ਉਹਦੀ ਸ਼ਰਨ ਵਿੱਚ ਜਾਣਾ ਚਾਹੀਦਾ। ਜਦੋਂ ਮੁਸੀਬਤਾਂ ਵਿੱਚ ਹੁੰਦੇ ਆ, ਤੁਹਾਨੂੰ ਪ੍ਰਾਰਥਨਾ ਵਿੱਚ ਚਲੇ ਜਾਣਾ ਚਾਹੀਦਾ। ਤੁਸੀਂ ਇਕੱਲੇ ਬੈਠ ਕੇ ਇਕਾਂਤ ਵਿੱਚ ਪਰਮੇਸ਼ਵਰ ਦੇ ਨਾਲ ਸਿੱਧਾ ਰਸ ਬਣਾਇਆ ਕਰੋ ਆਪਣਾ ਬੌਂਡਿੰਗ, ਉਹਦੇ ਅੱਗੇ ਪ੍ਰਾਰਥਨਾ ਦੁਆ ਕਰਿਆ ਕਰੋ, ਤਾਂ ਜੋ ਕਿ ਜੋ ਵੀ ਮੁਸ਼ਕਲ ਹੈ ਉਹਦੇ ਅੱਗੇ ਰੱਖ ਦਿਓ, ਪਿਤਾ ਸਾਨੂੰ ਇਸ ਚੀਜ਼ ਚੋਂ ਬਾਹਰ ਕੱਢ। ਅਤੇ ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕੱਢਣ ਯੋਗ ਹੈ, ਤਾਂ ਉਹ ਜ਼ਰੂਰ ਤੁਹਾਨੂੰ ਕੱਢੇਗਾ। ਆਪਣਾ ਵਿਸ਼ਵਾਸ ਮਜ਼ਬੂਤ ਕਰੋ, ਕਿਉਂਕਿ ਪਰਮੇਸ਼ਵਰ ਤਾਂ ਸਭ ਕੁਛ ਹੀ ਕਰਨ ਦੀ ਤਾਕਤ ਰੱਖਦਾ, ਉਹ ਸਭ ਕੁਛ ਕਰ ਸਕਦਾ ਹੈ, ਉਹ ਸਭ ਕੁਛ ਜਾਣਦਾ ਹੈ। ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪ੍ਰਭੂ ਅੱਜ ਦੇ ਇਸ ਵਚਨ ਦੇ ਲਈ। ਖੁਦਾਵੰਦਾ, ਸੱਚਮੁੱਚ ਆਪਣੇ ਦਾਸੀ ਦੇ ਰਾਹੀਂ ਤੂੰ ਮੇਰੇ ਨਾਲ ਗੱਲ ਕੀਤੀ। ਪ੍ਰਭੂ ਜੀ, ਮੈਂ ਤੁਹਾਡਾ ਫਿਰ ਤੋਂ ਦਿਲ ਤੋਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਪਰਮਾਤਮਾ ਤੁਹਾਡਾ ਧੰਨਵਾਦ ਸ਼ੁਕਰ ਕਰਦੀ ਹਾਂ। ਮੇਰੇ ਰੱਬਾ, ਸੱਚਮੁੱਚ ਤੂੰ ਆਪਣੀ ਦਾਸੀ ਦੇ ਜ਼ਰੀਏ ਪ੍ਰਭੂ ਜੀ ਮੇਰੇ ਨਾਲ ਗੱਲ ਕੀਤੀ ਇਸ ਵਚਨ ਰਾਹੀਂ। ਸੱਚਮੁੱਚ ਮੈਂ ਕੁਛ ਸੋਚ ਰਹੀ ਸੀ, ਮੈਂ ਤੂੰ ਜਾਣਦਾ ਹੈ ਮੈਂ ਕੀ ਸੋਚਦੀ ਸੀ, ਲੇਕਿਨ ਮੈਂ ਤੇਰਾ ਧੰਨਵਾਦ ਕਰਦੀ ਇਸ ਚੀਜ਼ ਦੇ ਲਈ। ਖੁਦਾਵੰਦਾ, ਹੇ ਪਿਤਾ ਪਰਮੇਸ਼ਵਰ, ਅੱਜ ਦੇ ਇਸ ਦਾਸੀ ਨੂੰ ਤੇਰੇ ਹੱਥਾਂ ਵਿੱਚ ਸੌਂਪਦੇ ਆ ਤੇ ਹੋਰ ਤੋਂ ਨਵੀਆਂ ਤੋਂ ਨਵੀਂ ਪ੍ਰਭੂ ਤੁਹਾਡੇ ਵਚਨ ਰਾਹੀਂ ਅਸੀਂ ਬਹੁਤ ਚੀਜ਼ਾਂ ਸਿੱਖਦੇ ਰਹੀਏ। ਖੁਦਾਵੰਦਾ, ਬਰਕਤ ਅਸ਼ੀਸ਼ ਦੇਣਾ ਦਾਸੀ ਨੂੰ, ਸਾਨੂੰ ਸਾਰਿਆਂ ਨੂੰ ਵੀ। ਔਰ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ। ਮੇਰੀ ਤਰਫ ਸੇ ਸਭ ਕੁਝ ਜੈ ਮਸੀਹ ਕੀ।